ਸਾਧ ਸੰਗਤ, ਲਾਹੌਰ ਅੰਮ੍ਰਿਤਸਰ ਸਾਹਿਬ ਤੋਂ ਤੀਹ ਕਿਲੋਮੀਟਰ ਪੈਂਦਾ। ਜਿਹੜਾ ਲਾਹੌਰ ਹੈ ਨਾ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਤੀਹ ਕਿਲੋਮੀਟਰ ਦਾ ਫਾਸਲਾ ਇਹਦਾ ਲਾਹੌਰ ਦਾ। ਤੇ ਬਾਅਦ ਦੇ ਵਿੱਚ ਵਾਹਗਾ ਬਾਰਡਰ, ਅਟਾਰੀ ਬਾਰਡਰ ਬਣਿਆ ਹੋਇਆ, ਜਿਸੇ ਸੰਗਤ ਦਰਸ਼ਨ ਵੀ ਕਰਕੇ ਆਈਆਂ ਕਈ ਵਾਰ। ਸੋ ਅੱਜ ਰੇਲਵੇ ਲਾਈਨ ਅਟਾਰੀ ਕੱਟੀ ਗਈ, ਰੇਲਵੇ ਲਾਈਨ ਚੱਲਦੀ ਹੈ ਪਾਕਿਸਤਾਨ ਤੱਕ, ਪਰ ਇੱਥੇ ਕਾਂਟਾ ਬਣ ਗਿਆ। ਪਾਕਿਸਤਾਨ ਦੀਆਂ ਗੱਡੀਆਂ ਉੱਧਰੋਂ ਆਉਂਦੀਆਂ ਨੇ ਸਾਜੋ ਸਮਾਨ ਲੈ ਕੇ ਤੇ ਆਪਣੀ ਇੱਧਰੋਂ ਜਾਂਦੀਆਂ ਨੇ, ਕਿਉਂਕਿ ਪੰਜਾਬ ਦੀ ਵੰਡ ਵੇਲੇ ਸਾਧ ਸੰਗਤ ਨਹਿਰੂ, ਪਟੇਲ, ਮਹਾਤਮਾ ਗਾਂਧੀ, ਇਹਨਾਂ ਦਾ ਬੇੜਾ ਵਹਿ ਗਿਆ। ਇਹਨਾਂ ਨੇ ਲੱਖਾਂ ਲੋਕਾਂ ਦਾ ਇਸ਼ਨਾਨ ਵੀ ਕਰਵਾਇਆ, ਨੁਕਸਾਨ ਵੀ ਕਰਵਾਇਆ। ਸਾਡੇ ਪੰਜਾਬ ਵਿੱਚ ਮੁਸਲਮਾਨ ਮਾਰੇ ਗਏ, ਸਿੱਖ ਮਾਰੇ ਗਏ, ਪਾਕਿਸਤਾਨ ਵਿੱਚ ਸਿੱਖ ਮਾਰੇ ਗਏ। ਇਹਨਾਂ ਨੇ ਤਾਂ ਆਪਦਾ ਕੰਮ ਕੱਢ ਲਿਆ ਸਾਧ ਸੰਗਤ, ਪਰ ਸਾਡੇ ਹੱਥ ਪੱਲੇ ਕੱਖ ਵੀ ਨਹੀਂ ਆਇਆ। ਸਾਡਾ ਰਾਜ ਕਿਤੇ ਵੀ ਨਹੀਂ ਬਣਿਆ। ਪਾਕਿਸਤਾਨ ਜਨਾਹ ਆਪਦਾ ਰਾਜ ਲੈ ਗਿਆ, ਇਹਨਾਂ ਨੇ ਆਪਦਾ ਹਿੰਦੂ ਰਾਜ ਬਣਾ ਲਿਆ, ਪਰ ਸਿੱਖ ਰਾਜ ਦਾ ਕੋਈ ਹੀਲੇ ਨਹੀਂ ਬਣਦਾ। ਪਰ ਕੱਲ੍ਹ ਬਣੂਗਾ, ਦੇਖੋ ਜੇ ਹੁਕਮ ਹੋਇਆ ਵਾਹਿਗੁਰੂ ਦਾ। ਆਓ ਆਪਾਂ ਇੱਧਰ ਨਹੀਂ ਜਾਣਾ। ਮੇਰੇ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਮਹਾਰਾਜ, ਗੁਰੂ ਰਾਮਦਾਸ ਸਾਹਿਬ, ਇਹ ਤੋਂ ਬਾਅਦ ਫਿਰ ਪੰਚਮ ਪਾਤਸ਼ਾਹ ਮਹਾਰਾਜ ਨੇ ਆ ਕੇ ਇਸ ਜਗ੍ਹਾ ਦੀ ਸੇਵਾ ਸੰਭਾਲੀ ਸਾਧ ਸੰਗਤ। ਹੁਣ ਪੱਟੀ ਸ਼ਹਿਰ ਦੇ ਵਿੱਚ ਤਿੰਨ ਵੱਡੇ ਅਹਿਲਕਾਰ ਚੌਧਰੀ ਰਹਿੰਦੇ ਸੀ, ਦੁਨੀ ਚੰਦ, ਲੰਗਾਹਾ ਸ਼ਾਹ ਸਿੰਘ ਤੇ ਕਰੋੜੀ ਮੱਲ ਸੇਠ। ਇਹ ਤਿੰਨਾਂ ਦੇ ਕੋਲ ਤਿੰਨ ਤਿੰਨ ਲੱਖ ਦੀ ਪ੍ਰਾਪਰਟੀ ਸੀ। ਇਹਨੂੰ ਨੌ ਲੱਖੀ ਪੱਟੀ ਕਹਿੰਦੇ ਹੁੰਦੇ ਸੀ, ਕਿਉਂ ਤਿੰਨ ਸ਼ਾਹੂਕਾਰ ਇਹਦੇ ਵਿੱਚ ਰਹਿੰਦੇ ਸੀ। ਇਹਨਾਂ ਵਿੱਚੋਂ ਦੁਨੀ ਚੰਦ ਸੇਠ, ਜਿਹਦੇ ਸੱਤ ਪੁੱਤਰੀਆਂ ਸਨ, ਤ੍ਰਿੰਜਣਾ ਵਿੱਚ ਬੈਠੀਆਂ ਕਤਰੀਆਂ ਸਨ। ਦੁਨੀ ਚੰਦ ਦੇ ਮਨ ਵਿੱਚ ਆਇਆ, ਅੱਜ ਕੁੜੀਆਂ ਦੇ ਕੋਲ ਚੱਲੀਏ, ਇਹਨਾਂ ਨਾਲ ਕੋਈ ਗੱਲਬਾਤ ਕਰਕੇ ਪੁੱਛੀਏ ਕਿ ਤੁਸੀਂ ਕਿਹਦਾ ਦਿੱਤਾ ਖਾਂਦੇ ਹੋ? ਮੈਂ ਤੁਹਾਡੇ ਵਾਸਤੇ ਕਿਰਤ ਕਰਦਾ, ਝੂਠ ਜ਼ਬਾਨ ਬੋਲ ਕੇ ਮਾਇਆ ਜੋੜਦਾ ਹਾਂ। ਤੁਹਾਡੀ ਮਾਤਾ ਤੁਹਾਡਾ ਪਾਲਣ ਪੋਸ਼ਣ ਕਰਦੀ ਹੈ। ਪਰ ਸਾਧ ਸੰਗਤ, ਛੇ ਪੁੱਤਰੀਆਂ ਨੇ ਕਹਿ ਦਿੱਤਾ, ਪਿਤਾ ਜੀ ਅਸੀਂ ਤੁਹਾਡਾ ਦਿੱਤਾ ਖਾਂਦੇ ਹਾਂ। ਪਰ ਸੱਤਵੀਂ ਬੀਬੀ ਰਜਨੀ ਸਤਿਗੁਰਾਂ ਤੇ ਭਰੋਸਾ ਰੱਖਣ ਵਾਲੀ, ਉਹ ਕਹਿਣ ਲੱਗੀ, ਪਿਤਾ ਜੀ ਕੋਈ ਕਿਸੇ ਨੂੰ ਖਵਾ ਨਹੀਂ ਸਕਦਾ, ਇਹ ਤਾਂ ਖਵਾਉਣ ਵਾਲਾ ਇੱਕ ਵਾਹਿਗੁਰੂ ਅਕਾਲ ਪੁਰਖ ਹੈ, ਜੋ ਮਹਾਂਪੁਰਖਾਂ ਦੀ ਸੰਗਤ ਕਰਿਆ ਕਰਦੀ ਸੀ। ਦੁਨੀ ਚੰਦ ਗੁੱਸੇ ਵਿੱਚ ਆ ਗਿਆ। ਸੁਣ ਕੇ ਤੇ ਰਜਨੀ ਤੋਂ ਗੱਲ ਸੰਤੋਖ ਵਾਲੀ, ਦੁਨੀ ਚੰਦ ਤਦੋਂ ਸੀ ਕ੍ਰੋਧ ਦੇ ਅਧੀਨ ਹੋਇਆ। ਕਹਿੰਦਾ ਸਾਰੀਆਂ ਮੇਰਾ ਦਿੱਤਾ ਖਾਂਦੀਆਂ ਤੇ ਤੂੰ ਕੱਲੀ, ਤੈਨੂੰ ਰੱਬ ਦੇ ਕੇ ਜਾਂਦਾ ਹੈ। ਬੀਬੀ ਰਜਨੀ ਜੋ ਆਪਣੇ ਪਿਤਾ ਨਾਲ ਵਿਚਾਰਾਂ ਕਰਦੀ ਹੈ, ਕਹਿੰਦੀ, ਪਿਤਾ ਜਿਸ ਨੇ ਜਗਤ ਬਗੀਚਾ ਲਾਇਆ ਪਾਲਣਹਾਰਾ ਮਾਨੀਐ, ਜਿਸ ਨੇ ਜਗਤ ਬਗੀਚਾ ਲਾਇਆ ਉਹ ਪਾਲਣਹਾਰਾ ਮਾਨੀਐ,
ਜਿਸਨੇ ਜਗਤ ਬਗੀਚਾ ਲਾਇਆ ਪਾਲਣਹਾਰਾ ਮਾਨੀਐ। ਜਿਸਨੇ ਜਗਤ ਬਗੀਚਾ ਲਾਇਆ ਪਾਲਣਹਾਰਾ ਮਾਨੀਐ।
ਜਿਸ ਨੇ ਜਗਤ ਬਗੀਚਾ ਲਾਇਆ ਪਾਲਣਹਾਰਾ ਮਾਨੀਐ, ਜਗਤ ਬਗੀਚਾ ਲਾਇਆ ਉਹ ਪਾਲਣਹਾਰਾ ਮਾਨੀਐ।
ਜਿਸਨੇ ਜਗਤ ਬਗੀਚਾ ਲਾਇਆ ਪਾਲਣਹਾਰਾ ਮਾਨੀਐ। ਜਿਸਨੇ ਜਗਤ ਬਗੀਚਾ ਲਾਇਆ ਪਾਲਣਹਾਰਾ ਮਾਨੀਐ।
ਜਿਹੜੇ ਜੀਵ ਪੱਥਰ ਵਿੱਚ ਰਹਿੰਦੇ ਉਹ ਵੀ ਰੋਜ਼ ਪੇਟ ਭਰ ਲੈਂਦੇ। ਜਿਹੜੇ ਜੀਵ ਪੱਥਰ ਵਿੱਚ ਰਹਿੰਦੇ ਉਹ ਵੀ ਰੋਜ਼ ਪੇਟ ਭਰ ਲੈਂਦੇ। ਸਭ ਦੀ ਕਰੇ ਸਵਾਲੀਐ, ਜਿਸਨੇ ਜਗਤ ਬਗੀਚਾ ਹਾਰਾ,
ਜਗਤ ਬਗੀਚਾ ਲਾਇਆ ਪਾਲਣਹਾਰਾ ਮਾਨੀਐ। ਜਿਸਨੇ ਜਗਤ ਬਗੀਚਾ ਲਾਇਆ ਪਾਲਣਹਾਰਾ ਮਾਨੀਐ।
ਜਿਸਨੇ ਜਗਤ ਬਗੀਚਾ ਲਾਇਆ ਉਹ ਪਾਲਣਹਾਰਾ ਮਾਨੀਐ, ਜਗਤ ਬਗੀਚਾ ਲਾਇਆ ਉਹ ਪਾਲਣਹਾਰਾ ਮਾਨੀਐ।
ਜਿਸਨੇ ਜਗਤ ਬਗੀਚਾ ਲਾਇਆ ਪਾਲਣਹਾਰਾ ਮਾਲੀ ਹੈ, ਜਿਨੇ ਜਗਤ ਬਗੀਚਾ ਲਾਇਆ ਪਾਲਣਹਾਰਾ ਮਾਲੀ ਹੈ।
ਪਿਤਾ ਜੀ, ਜਿਹਨੇ ਜਗਤ ਬਗੀਚਾ ਲਾਇਆ ਉਹ ਮਾਲੀ, ਜਿਵੇਂ ਮਾਲੀ ਬੂਟਿਆਂ ਨੂੰ ਪਾਲਦਾ ਹੁੰਦਾ ਨਾ, ਦੇਖਭਾਲ ਕਰਦਾ, ਇਸੇ ਤਰ੍ਹਾਂ ਉਹ ਸਾਰੇ ਜੀਵਾਂ ਦੀ ਦੇਖਭਾਲ ਕਰ ਰਿਹਾ। ਪਸ਼ੂ ਪੰਛੀ ਮਨੁੱਖ ਸਭ ਦੀ ਦੇਖਭਾਲ ਕਰ ਰਿਹਾ ਹੈ। ਇਹ ਗੱਲ ਸੁਣ ਕੇ ਦੁਨੀ ਚੰਦ ਨੂੰ ਅੱਗ ਲੱਗ ਗਈ। ਹੁਕਮ ਦੇ ਦਿੱਤਾ ਆਪਦੇ ਪ੍ਰਬੰਧਕਾਂ ਨੂੰ, ਕਹਿੰਦੇ ਬੀਬੀ ਰਜਨੀ ਵਾਸਤੇ ਐਸਾ ਵਰ ਲੈ ਕੇ ਆਓ, ਪਿੰਗਲਾ ਹੋਵੇ, ਅੰਗ ਅੰਗ ਵਿੱਚੋਂ ਰਾਧ ਚੱਲਦੀ ਹੋਵੇ, ਬਦਬੂ ਆਉਂਦੀ ਹੋਵੇ, ਕੋਈ ਕੋਲ ਨਾ ਖੜੋਏ, ਉਹ ਇਹਦੇ ਵਾਸਤੇ ਭਾਲ ਕੇ ਲਿਆਓ। ਸਾਧ ਸੰਗਤ ਢੂੰਡਣ ਚੱਲ ਪਏ। ਅੱਗੋਂ ਪਿੰਗਲਾ ਕੋਹੜੀ ਮਿਲ ਗਿਆ, ਟੋਕਰੀ ਵਿੱਚ ਰੱਖ ਕੇ ਲੈ ਆਏ। ਆ ਕੇ ਕਹਿੰਦੇ ਲੈ ਰਜਨੀ, ਦੁਨੀ ਚੰਦ ਕਹਿੰਦਾ ਮੈਂ ਤੈਨੂੰ ਹੁਣ ਇਹਦੇ ਲੜ ਲਾ ਦਿੱਤਾ, ਇਹ ਤੇਰਾ ਪਤੀ ਹੈ, ਦੇਖਾਂ ਤੈਨੂੰ ਕਰਕੇ ਖਵਾਊਗਾ, ਇਹਦੀ ਟੋਕਰੀ ਨੂੰ ਚੁੱਕ ਲੈ, ਮੰਗ ਕੇ ਖਾ, ਮੰਗ ਕੇ ਖਵਾ। ਸਾਧ ਸੰਗਤ, ਬੀਬੀ ਰਜਨੀ ਨੂੰ ਭਰੋਸਾ ਸੀ ਪਰਮੇਸ਼ਰ ਤੇ। ਸਾਧ ਸੰਗਤ, ਹੁਣ ਸਹੇਲੀਆਂ ਮਿਲਣ ਵਾਸਤੇ ਆਈਆਂ, ਬੀਬੀ ਰਜਨੀ ਨੂੰ ਕਹਿ ਦਿੱਤਾ, ਬੀਬੀ ਰਜਨੀ ਹੁਣ ਤੁਰ ਜਾ ਮੇਰੇ ਮਿਲਣ। ਸਹੇਲੀਆਂ ਆਈਆਂ, ਬੀਬੀ ਰਜਨੀ ਨੂੰ ਵਿਦਾ ਕਰਦੀਆਂ ਹਨ ਤੇ ਮਿਲਦੀਆਂ ਨੂੰ ਕੀ ਕਹਿ ਰਹੀਆਂ ਨੇ? ਬੀਬੀ ਰਜਨੀ ਦੇ ਨਾਲ ਵਿਚਾਰਾਂ ਕਰਦੀਆਂ ਨੇ, ਵਿਛੜ ਚੱਲੀਏ ਧਰਮ ਦੀ ਭੈਣ ਨੀ ਸਾਨੂੰ ਮਨੋਂ ਵਿਸਾਰੀ ਨਾ, ਧਰਮ ਦੀ ਭੈਣੇ ਨੀ ਸਾਨੂੰ ਮਨੋਂ ਵਿਸਾਰੀ ਨਾ।
ਧਰਮ ਦੀ ਭੈਣੇ ਸਾਨੂੰ ਮਨੋਂ ਵਿਸਾਰੀ ਨਾ, ਵਿਛੜੇ ਧਰਮ ਦੀ ਭੈਣੇ ਸਾਨੂੰ ਮਨੋਂ ਵਿਸਾਰੀ ਨਾ।
ਵਿਛੜ ਚੱਲੀਏ ਧਰਮ ਦੀ ਭੈਣੇ ਨੀ ਸਾਨੂੰ, ਵਿਛੜ ਚੱਲੀਏ ਧਰਮ ਦੀ ਭੈਣੇ ਨੀ ਸਾਨੂੰ ਮਨੋਂ ਵਿਸਾਰੀ ਨਾ।
ਜਿਹੜੇ ਸਖੀ ਧਰਮ ਦੀ ਭੈਣੇ ਸਾਨੂੰ ਮਨੋਂ ਵਿਸਾਰੀ ਨਾ, ਵਿਛੜੇ ਸਖੀ ਧਰਮ ਦੀ ਭੈਣੇ ਸਾਨੂੰ ਮਨੋਂ ਵਿਸਾਰੀ ਨਾ।
ਤੇਰੀ ਰੱਖਿਆ ਕਰੇ ਭਗਵਾਨ, ਕਾਇਮ ਰੱਖੇ ਕਰ ਮਹਿਰਬਾਨ, ਸੋਭਾ ਹੋਵੇ ਵਿਸ਼ਵ ਜਹਾਨ, ਸੁੰਦਰ ਹੀਰੇ ਧਾਰੇ ਨਾ। ਵਿਛੜ ਚਲੀਏ ਧਰਮ ਦੀਏ ਭੈਣੇ
ਭੈਣੇ ਸਾਨੂੰ ਮਨੋਂ ਵਿਸਾਰੀ ਨਾ, ਵਿਛੜੇ ਚੱਲੀਏ ਧਰਮ ਦੀ ਭੈਣੇ ਸਾਨੂੰ ਮਨੋਂ ਵਿਸਾਰੀ ਨਾ।
ਵਿਛੜ ਚਲੀਏ ਧਰਮ ਦੀਏ ਭੈਣੇ ਨੀ ਸਾਨੂੰ ਮਨੋਂ ਵਿਸਾਰੇ ਨਾ। ਚਲੀਏ ਧਰਮ ਦੀਏ ਭੈਣੇ ਨੀ ਸਾਨੂੰ ਮਨੋਂ ਵਿਸਾਰੇ ਨਾ।
ਵਿਛੜੇ ਚੱਲੀਏ ਧਰਮ ਦੀ ਭੈਣੇ ਸਾਨੂੰ ਮਨੋਂ ਵਿਸਾਰੀ ਨਾ, ਵਿਛੜੇ ਚੱਲੀਏ ਧਰਮ ਦੀ ਭੈਣੇ ਸਾਨੂੰ ਮਨੋਂ ਵਿਸਾਰੀ ਨਾ।
ਫਿਰ ਮਾਤਾ ਆਈ ਬੀਬੀ ਰਜਨੀ ਦੀ, ਮਾਤਾ ਦੇ ਗਲ ਲੱਗੀ, ਗਲ ਲੱਗ ਕੇ ਪਿੰਗਲੇ ਦੀ ਖਾਰੀ ਕੋਲ ਪਈ ਹੈ। ਹੁਣ ਮਾਤਾ ਆਪਣੀ ਧੀ ਦੇ ਗਲ ਲੱਗ ਕੇ ਕਹਿ ਰਹੀ ਹੈ, ਤੇਰੇ ਬਾਬਲ ਕਹਿਰ ਕਮਾਇਆ, ਤੈਨੂੰ ਲੜ ਪਿੰਗਲੇ ਦੇ ਲਾਇਆ। ਤੇਰੇ ਬਾਬਲ ਕਹਿਰ ਕਮਾਇਆ, ਤੈਨੂੰ ਤੇਰੇ ਬਾਬਲ ਕਹਿਰ ਕਮਾਇਆ, ਤੈਨੂੰ ਲੜ ਪਿੰਗਲੇ ਦੇ ਲਾਇਆ।
ਬਾਬਲ ਕਹਿਰ ਕਮਾਇਆ, ਤੈਨੂੰ ਲੜ ਪਿੰਗਲੇ ਦੇ ਲਾਇਆ।
ਹੱਥਾਂ ਜੋ ਪ੍ਰਭੂ ਨੂੰ ਪਾਇਆ, ਨੀ ਤੂੰ ਹਿੰਮਤ ਹਾਰੇ ਨਾ। ਵਿਛੜ ਚਲੀਏ ਧਰਮ ਦੀ ਧੀਏ, ਮੈਨੂੰ ਮਨੋਂ ਵਿਸਾਰੇ ਨਾ।
ਨੀ ਤੂੰ ਸਕੀ ਧਰਮ ਦੀ ਧੀਏ, ਮੈਨੂੰ ਮਨੋਂ ਵਿਸਾਰੀ ਨਾ। ਨੀ ਤੂੰ ਸਕੀ ਧਰਮ ਦੀ ਧੀਏ, ਮੈਨੂੰ ਮਨੋਂ ਵਿਸਾਰੀ ਨਾ।
ਵਿਛੜ ਚਲੀਏ ਧਰਮ ਦੀ ਧੀਏ ਨੀ ਮੈਨੂੰ ਮਨੋਂ ਵਿਸਾਰੇ ਨਾ। ਵਿਛੜ ਚਲੀਏ ਪਿਆਰੀਏ ਧੀਏ, ਮੈਨੂੰ ਨਾ।
ਨੀ ਤੂੰ ਸਕੀ ਧਰਮ ਦੀ ਧੀਏ, ਮੈਨੂੰ ਮਨੋਂ ਵਿਸਾਰੀ ਨਾ। ਨੀ ਤੂੰ ਸਕੀ ਧਰਮ ਦੀ ਧੀਏ, ਮੈਨੂੰ ਮਨੋਂ ਵਿਸਾਰੀ ਨਾ।
ਇਸ ਤਰ੍ਹਾਂ ਸਭ ਨੇ ਬੀਬੀ ਰਜਨੀ ਨੂੰ ਵਿਦਾ ਕਰ ਦਿੱਤਾ। ਇਹ ਵਾਰਤਾ ਗਿਆਨੀ ਨਿਧਾਨ ਸਿੰਘ ਆਲਮ, ਉਹਨਾਂ ਦੀ ਕਿਤਾਬ ਹੈ ਆਲਮ ਸਿਤਾਰੇ। ਜੇ ਕਿਸੇ ਬੱਚਿਆਂ ਨੇ ਪੜ੍ਹਨੀ ਹੋਵੇ ਉਹ ਦਮਦਮਾ ਸਾਹਿਬ ਤੋਂ ਮਿਲੂਗੀ। ਨਿਧਾਨ ਸਿੰਘ ਆਲਮ ਆਰਫ ਹੁੰਦੇ ਆ, ਇੱਕ ਆਲਮ ਹੁੰਦੇ ਆ। ਆਰਫ ਆਲਮਾਂ ਨਾਲੋਂ ਤਕੜੇ ਹੁੰਦੇ, ਵਾਧੂ ਹੁੰਦੇ ਆ। ਨਿਧਾਨ ਸਿੰਘ ਆਲਮ, ਉਹਨਾਂ ਦੀ ਲਿਖੀ ਹੋਈ ਕਿਤਾਬ ਆਲਮ ਸਿਤਾਰੇ, ਉਹਨਾਂ ਵਿੱਚੋਂ ਇਹ ਇਤਿਹਾਸ ਮਿਲੂਗਾ ਜੇ ਬੱਚਿਆਂ ਨੇ ਪੜ੍ਹਨਾ ਹੋਵੇ ਤਾਂ। ਸੋ ਸਾਧ ਸੰਗਤ, ਹੁਣ ਫਿਰ ਜਦ ਬੀਬੀ ਰਜਨੀ ਆਪਣੀ ਖਾਰੀ ਜਾ ਕੇ ਤੁੰਗ ਨਗਰ ਰੱਖ ਦਿੱਤੀ। ਸਾਧ ਸੰਗਤ, ਰੱਖ ਦਿੱਤੀ ਖਾਰੀ। ਤੁੰਗ ਨਗਰ ਵਿੱਚੋਂ ਭਿੱਛਿਆ ਲੈਣ ਚੱਲੀ ਹੈ। ਖਾਰੀ ਕਿੱਥੇ ਰੱਖ ਦਿੱਤੀ? ਜਿੱਥੇ ਇੱਕ ਛਪੜੀ ਸੀ, ਜਿੱਥੇ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਸਰੋਵਰ ਬਣਿਆ। ਇਹ ਬੇਰੀਆਂ ਹਨ, ਬੇਰੀ ਦੇ ਹੇਠ ਆਪਣੀ ਖਾਰੀ ਰੱਖ ਦਿੱਤੀ। ਬੇਰੀ ਬੇ ਬੇਰੀ ਲੰਗਰ ਵਾਲੇ ਪਾਸੇ ਹੈ। ਸਾਧ ਸੰਗਤ ਕਦੇ ਦਰਸ਼ਨ ਕਰਨ ਜਾਇਓ, ਉੱਥੇ ਤਿੰਨ ਬੇਰੀਆਂ ਹਨ। ਇੱਕ ਬੇਰੀ ਬੀਬੀ ਰਜਨੀ ਵਾਲੀ, ਇੱਕ ਬੇਰੀ ਬਾਬਾ ਬੁੱਢਾ ਜੀ ਵਾਲੀ ਤੇ ਇੱਕ ਬੇਰੀ ਹੈ ਦਰਸ਼ਨੀ ਡਿਉਢੀ ਦੇ ਵਿੱਚ ਲਾਚੀ ਬੇਰੀ। ਇਹ ਤਿੰਨ ਬੇਰੀਆਂ ਅੱਜ ਵੀ ਹਨ, ਚਾਰ ਪੰਜ ਸੌ ਸਾਲ ਹੋ ਗਿਆ ਕਾਇਮ ਹਨ। ਇਹ ਲਾਚੀ ਬੇਰੀ ਦੇ ਬੇਰ ਲਾਚੀਆਂ ਵਰਗਾ ਵਾਸ਼ਨਾ ਆਉਂਦੀ ਹੈ। ਇੱਥੇ ਘੋੜੇ ਬੰਨੇ ਸੀ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ। ਇਹ ਲਾਚੀ ਬੇਰੀ ਦੇ ਬੇਰ ਅਸੀਂ ਛਕੇ ਸੀ, ਬਿਲਕੁਲ ਲਾਚੀ ਵਰਗੀ ਵਾਸ਼ਨਾ ਇਹਦੇ ਵਿੱਚੋਂ ਆਉਂਦੀ ਹੈ ਮਹਾਰਾਜਿਆਂ ਦੇ ਹੁਕਮ ਦੇ ਨਾਲ। ਇਹ ਬੀਬੀ ਰਜਨੀ ਵਾਲੀ ਜਿਹੜੀ ਬੇਰੀ ਹੈ, ਇਹਦੇ ਕੋਲ ਇੱਕ ਪਾਲਕੀ ਬਣੀ ਹੋਈ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਆ ਕੇ ਪਹਿਲਾਂ ਪਹਿਲਾਂ ਬੈਠੇ ਸੀ। ਸ਼ਾਇਦ ਉਹ ਖਾਲੀ ਪਾਲਕੀ ਹੈ, ਕਦੇ ਦਰਸ਼ਨ ਕਰਿਓ, ਉਹਦੇ ਵਿੱਚ ਕੇਵਲ ਜੋਤ ਜਗਦੀ ਹੁੰਦੀ ਹੈ। ਇਹ ਲੰਗਰ ਵਾਲੇ ਪਾਸੇ ਹਨ, ਰਾਮਗੜੀਆ ਬੁੰਗਿਆਂ ਵਾਲੇ ਪਾਸੇ ਸਾਧ ਸੰਗਤ। ਸੋ ਹੁਣ ਭਿੱਛਾ ਲੈਣ ਵਾਸਤੇ ਬੀਬੀ ਤੁੰਗ ਨਗਰ ਤੁੰਗ ਨਗਰ ਵਾਲੇ ਤੇ ਇਹ ਨਗਰ ਸਾਰੇ ਪਹਿਲਾਂ ਮੁਹੱਲੇ ਸਨ, ਚਾਟੀ ਹੁਣ ਮੁਹੱਲੇ ਬਣ ਗਏ, ਚਾਟੀ ਮੁਹੱਲਾ। ਪਹਿਲਾਂ ਚਾਟੀ ਪਿੰਡ ਪਿੰਡ ਸੀ ਇੱਕ। ਇੱਥੇ ਇੱਕ ਸਾਧ ਸੰਗਤ ਕਈ ਪਿੰਡ ਆਉਂਦੇ ਆ ਜਿੱਥੇ ਬਾਬਾ ਉਹਰੇ ਇੱਕ ਸ਼ਹੀਦੀ ਪਾ ਗਿਆ ਸੀ। ਸਾਧ ਸੰਗਤ ਇਹ ਸਾਰੇ ਪਿੰਡ ਉਦੋਂ ਥੋੜ੍ਹੇ ਥੋੜ੍ਹੇ ਪਿੰਡ ਹੁੰਦੇ ਸੀ ਤੇ ਹੁਣ ਤਾਂ ਵੱਡਾ ਸ੍ਰੀ ਅੰਮ੍ਰਿਤਸਰ ਸਾਹਿਬ ਬਣ ਗਿਆ, ਜਿੱਥੇ ਕਿ ਆਪਾਂ ਜਾਂਦੇ ਜਾਂਦੇ ਸਮਾਧ ਨੂੰ ਮੱਥਾ ਟੇਕਦੇ ਹਾਂ ਨਾ, ਇਹ ਜਗ੍ਹਾ ਦੇ ਉੱਤੇ। ਸੋ ਆਓ ਹੁਣ ਗਈ ਬੀਬੀ ਰਜਨੀ ਭਿੱਛਾ ਲੈਣ ਵਾਸਤੇ। ਇਧਰ ਉਹ ਛਪੜੀ ਦੇ ਉੱਤੇ ਕਾਲੇ ਕਾਂ ਆਉਂਦੇ ਆ, ਬੱਗੇ ਬਣ ਕੇ ਹੰਸ ਬਣ ਕੇ ਚਲੇ ਜਾਂਦੇ ਆ। ਰਾਮਦਾਸ ਸਰੋਵਰ ਨਹਾਤੇ ਸਮੁੰਦਰੇ ਪਾਪ ਕਮਾਤੇ, ਨਿਰਮਲ ਹੋਏ ਕਰੇ ਇਸ਼ਨਾਨਾ, ਗੁਰ ਪੂਰੇ ਕੀਨੈ ਦਾਨਾ। ਸਾਧ ਸੰਗਤ ਮਨ ਲਾਥੀ ਪਾਰ ਬ੍ਰਹਮ ਭਏ ਸਾਥੀ, ਜਨ ਨਾਨਕ ਨਾਮ ਧਿਆਇਆ ਤਿਨ ਸਰਬ ਸੁਖਾ ਫਲ ਪਾਇਆ।
ਪਿੰਗਲੇ ਦੇ ਮਨ ਵਿੱਚ ਖਿਆਲ ਆਇਆ ਕਿ ਇਹ ਕੋਈ ਕਰਾਮਾਤੀ ਜਗ੍ਹਾ ਹੈ। ਹੌਲੀ ਹੌਲੀ ਖਾਰੀ ਚੋਂ ਦੇਖਿਆ ਨਿਧਾਨ ਸਿੰਘ ਜੀ ਨੇ, ਉਹ ਰੱਖ ਕੇ ਖਾਰੀ ਨੂੰ ਦੁੱਖ ਭੰਜਨੀ ਵਾਲੇ ਘਾਟ ਤੇ ਪਿੱਛਾ ਲੈਣ ਨੂੰ ਰਜਨੀ ਤੁੰਗਲ ਨਗਰ ਨਗਰ ਵੱਲ ਧਾਈ। ਇਧਰ ਉੜਦਾ ਜੀ ਕਾਗ ਤਲਾਅ ਤੇ ਆ ਗਿਆ, ਵਿੱਚ ਤਲਾਅ ਦੇ ਉਹਨੇ ਤਾਰੀ ਠੀਕ ਲਗਾਈ। ਪਿੰਗਲੇ ਦੇ ਦੇਖਣੇ ਉਹ ਹੰਸ ਬਣ ਗਿਆ ਕਾਗ ਤੋਂ, ਕਾਲਾ ਰੰਗ ਬਦਲ ਕੇ ਤੁਰਤ ਸਫੈਦੀ ਆਈ। ਉਸ ਵੇਲੇ ਮਨ ਨੂੰ ਇੱਛਾ ਹੋਵੇ ਇਸ਼ਨਾਨ ਦੀ, ਹੌਲੀ ਹੌਲੀ ਦੇਹੀ ਖਾਰੀ ਚੋਲ ਛਕਾਈ। ਕਰ ਇਸ਼ਨਾਨ ਉਹਦੀ ਕਾਇਆ ਕੰਚਨ ਹੋ ਗਈ ਹੈ। ਐਸੀ ਪ੍ਰਭੂ ਨੇ ਇੱਕ ਲੀਲਾ ਅਜਬ ਰਚਾਈ। ਉਹ ਛਪੜੀ ਦੇ ਵਿੱਚ ਪਹਿਲਾਂ ਹੱਥ ਪਾਏ, ਪੈਰ ਪਾਏ, ਸਾਫ਼ ਹੋ ਗਏ। ਫਿਰ ਇਸ਼ਨਾਨ ਕਰ ਲਿਆ, ਇੱਕ ਸੁੰਦਰ ਨੌਜਵਾਨ ਬਣ ਕੇ ਬੈਠ ਗਿਆ। ਹੁਣ ਬੀਬੀ ਰਜਨੀ ਆਉਂਦੀ ਹੈ, ਆ ਕੇ ਦੇਖਦੀ ਹੈ ਟੋਕਰੀ ਖਾਲੀ ਪਈ ਹੈ, ਇੱਕ ਨੌਜਵਾਨ ਬੈਠਾ। ਇਹ ਤਾਂ ਮੇਰੇ ਨਾਲ ਧੋਖਾ ਹੋ ਗਿਆ, ਇਹਨੇ ਮੈਨੂੰ ਜਾਂਦੀ ਨੂੰ ਦੇਖ ਲਿਆ, ਹੁਣ ਇਹ ਮੇਰਾ ਪਤੀ ਬਣਨ ਵਾਸਤੇ ਇੱਥੇ ਬਹਿ ਗਿਆ। ਉਹ ਆਵਾਜ਼ਾਂ ਮਾਰ ਰਿਹਾ ਹੈ, ਰਜਨੀ ਆ ਜਾ, ਗੁਰੂ ਨੇ ਕਿਰਪਾ ਕਰ ਦਿੱਤੀ, ਇਹ ਜਗ੍ਹਾ ਕੋਈ ਕਰਾਮਾਤੀ ਹੈ, ਮੈਂ ਇੱਥੇ ਇਸ਼ਨਾਨ ਕਰਕੇ ਮੈਂ ਹਾਂ ਉਹੀ ਜੋ ਵਰ ਪਿੰਗਲੇ ਵਾਲਾ ਤੈਨੂੰ ਦਿੱਤਾ ਸੀ। ਪਰ ਰਜਨੀ ਨੂੰ ਭਰੋਸਾ ਨਹੀਂ ਆ ਰਿਹਾ, ਦੂਰ ਖੜੋਤੀ ਹੈ, ਕਹਿ ਰਹੀ ਹੈ ਪਿਤਾ ਵੱਲੋਂ ਮਿਲਿਆ ਸੀ ਪਿੰਗਲਾ ਪੱਟੀ, ਜਿਹਦੇ ਚਰਨਾਂ ਤੇ ਮਨ ਹੋਇਆ ਸੀ ਸਤੀ ਦੋਵੇਂ ਸ਼ਾ ਕੱਢਦੇ ਵਕਤ ਭਾਰੀ ਨੂੰ, ਹੋਰ ਦੁੱਖ ਪਾਤੇ ਵੇ ਦੁੱਖਾਂ ਦੀ ਮਾਰੀ ਨੂੰ, ਤੂੰ ਮੇਰੇ ਨਾਲ ਬਹੁਤ ਜ਼ੁਲਮ ਕੀਤਾ, ਮੈਨੂੰ ਦੁੱਖਾਂ ਦੀ ਮਾਰੀ ਨੂੰ ਦੁੱਖਾਂ ਵਿੱਚ ਪਾ ਦਿੱਤਾ। ਜਦ ਇਹ ਚਰਚਾ ਹੋ ਰਹੀ ਸੀ, ਮੇਰੇ ਸਤਿਗੁਰੂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਮਹਾਰਾਜ ਆਵਾਜ਼ ਸੁਣੀ ਕਿ ਜਨਾਨੀ ਦੀ ਆਵਾਜ਼ ਹੈ, ਨਾਲ ਮਨੁੱਖ ਦੀ ਆਵਾਜ਼ ਹੈ। ਸਤਿਗੁਰੂ ਨਾਨਕ ਸਾਹਿਬ ਸੰਤੋਖ ਸਰ ਸੰਤੋਖੇ ਜੋਗੀ ਨੂੰ ਕੱਢ ਕੇ ਸੰਤੋਖ ਸਰ ਤਾਲ ਦੀ ਸੇਵਾ ਕਰਾ ਰਹੇ। ਪਹਿਲਾਂ ਸੰਤੋਖ ਇੱਥੇ ਤਾਲ ਪੰਜ ਸਰੋਵਰ ਹੈ ਸਾਧ ਸੰਗਤ, ਸੰਤੋਖ ਸਰ, ਰਾਮ ਸਰ, ਇਸ ਤਰ੍ਹਾਂ ਜਾਣੀ ਪੰਜ ਹੈ। ਫਿਰ ਕਿਸੇ ਦਿਨ ਇਹ ਵਿਚਾਰ ਕਰਾਂਗੇ। ਪੰਜਾਂ ਦੇ ਇਸ਼ਨਾਨ ਕਰਕੇ ਫਿਰ ਹਰਿਮੰਦਰ ਸਾਧ ਸੰਗਤ ਇਹ ਸਰੋਵਰ ਦਾ ਇਸ਼ਨਾਨ ਲੱਗਦਾ। ਪਹਿਲਾਂ ਕੌਲ ਸਰ, ਰਾਮ ਸਰ, ਵਿਵੇਕ ਸਰ, ਸੰਤੋਖ ਸਰ, ਇਹ ਪੰਜ ਚਾਰ ਹਨ ਤੇ ਪੰਜਵਾਂ ਫਿਰ ਸ੍ਰੀ ਅੰਮ੍ਰਿਤਸਰ ਦਾ ਇਸ਼ਨਾਨ। ਸੋ ਆਓ ਹੁਣ ਮਹਾਰਾਜ ਆ ਕੇ ਕਹਿਣ ਲੱਗੇ, ਕੀ ਗੱਲ ਹੈ ਬੀਬਾ, ਕੀ ਗੱਲ ਹੈ ਭਾਈ ਪਿਆਰਿਆ? ਕਹਿਣ ਲੱਗਾ, ਮੈਂ ਇਹਦਾ ਪਿੰਗਲਾ ਪਤੀ ਹਾਂ, ਇਹਨੂੰ ਭੁਲੇਖਾ ਪੈ ਗਿਆ, ਮੈਂ ਆਹ ਆਹ ਜਗ੍ਹਾ ਦੇ ਵਿੱਚ ਇਸ਼ਨਾਨ ਕਰਕੇ ਇੱਕ ਸੁੰਦਰ ਸਰੀਰ ਮੇਰਾ ਹੋ ਗਿਆ ਹੋਇਆ। ਸਤਿਗੁਰੂ ਕਹਿਣ ਲੱਗੇ, ਬੀਬੀ ਰਜਨੀ, ਇਹ ਤੇਰਾ ਪਤੀ ਹੈ, ਇਹ ਤੇਰੇ ਕਸ਼ਟ ਕੱਟੇ ਗਏ, ਤੇਰੇ ਸੰਤੋਖ ਨੇ, ਤੇਰੇ ਸਬਰ ਨੇ ਤੈਨੂੰ ਇਸ ਜਗ੍ਹਾ ਤੇ ਲੈ ਆਂਦਾ। ਸੋ ਸਾਧ ਸੰਗਤ, ਬੀਬੀ ਰਜਨੀ ਨੂੰ ਭਰੋਸਾ ਹੋਇਆ ਜਦ ਮਹਾਰਾਜ ਜੀ ਨੇ ਕਹਿ ਦਿੱਤਾ। ਸਤਿਗੁਰੂ ਕਹਿਣ ਲੱਗੇ, ਬੀਬੀ ਰਜਨੀ, ਹੁਣ ਤੇਰੀ ਰਿਹਾਇਸ਼ ਵਾਸਤੇ ਸੰਗਤਾਂ ਨੂੰ ਕਹਿ ਕੇ ਅਸੀਂ ਕੋਈ ਜਗ੍ਹਾ ਬਣਵਾ ਕੇ ਦਿੰਦੇ ਹਾਂ। ਗੁਰੂ ਰਾਮਦਾਸ ਸਾਹਿਬ ਮਹਾਰਾਜ ਚੌਥੇ ਪਾਤਸ਼ਾਹ ਜੀ ਬੀਬੀ ਰਜਨੀ ਵਾਸਤੇ ਬੜਾ ਸੋਹਣਾ ਸੁੰਦਰ ਮਹਿਲ ਤਿਆਰ ਕਰਵਾ ਦਿੱਤਾ। ਸੰਗਤਾਂ ਨੂੰ ਕਹਿ ਕੇ ਬੀਬੀ ਰਜਨੀ ਉਹ ਮਹਿਲਾਂ ਵਿੱਚ ਰਹਿੰਦੀ ਹੈ। ਇਹਨਾਂ ਨੂੰ ਸੇਠ ਦੁਨੀ ਚੰਦ ਬਿਰਧ ਹੋ ਗਿਆ। ਸਾਧ ਸੰਗਤ, ਜਦ ਬਿਰਧ ਹੋ ਗਿਆ ਨਾ, ਘਰ ਵਿੱਚ ਗਰੀਬੀ ਆ ਗਈ, ਹੰਕਾਰ ਸੀ, ਹੰਕਾਰ ਟੁੱਟ ਗਿਆ, ਕੋਈ ਸੰਭਾਲੇ ਨਾ। ਦੂਜੀਆਂ ਧੀਆਂ ਵਿਆਹੀਆਂ ਗਈਆਂ, ਕੌਣ ਸਿਆਣਦਾ ਸਾਧ ਸੰਗਤ ਫਿਰ ਇਹੋ ਜਿਹੇ ਬੰਦਿਆਂ ਨੂੰ। ਪਤੀ ਦਾ ਪਤਨੀ ਧੀਆਂ ਕੋਲ ਚਲੀ ਗਈ। ਦੁਨੀ ਚੰਦ ਗੇੜੇ ਖਾਂਦਾ ਖਾਂਦਾ ਕਹਿਣ ਲੱਗਾ, ਹੁਣ ਗੁਰੂ ਘਰ ਵਿੱਚ ਚੱਲੀਏ, ਉੱਥੇ ਪ੍ਰਸ਼ਾਦਾ ਛਕ ਲਿਆ ਕਰਾਂਗੇ। ਆ ਗਿਆ ਸਾਧ ਸੰਗਤ ਗੁਰੂ ਕੇ ਲੰਗਰਾਂ ਵਿੱਚ ਪ੍ਰਸ਼ਾਦੇ ਛਕਣ ਵਾਲਾ, ਪਰ ਲੰਘ ਰਿਹਾ ਸੀ, ਬੀਬੀ ਰਜਨੀ ਨੇ ਆਵਾਜ਼ ਮਾਰੀ, ਕਹਿੰਦੀ ਮੇਰਾ ਪਿਤਾ ਜਾ ਰਿਹਾ। ਧੀਆਂ ਦਾ ਫਿਰ ਵੀ ਮੋਹ ਐਸਾ ਹੁੰਦਾ। ਕਹਿਣ ਲੱਗੀ, ਪਿਤਾ ਕਿੱਧਰ ਜਾ ਰਹੀ ਹੈ? ਦੇਖ ਕੇ ਰੋਣਾ ਸ਼ੁਰੂ ਕਰ ਦਿੱਤਾ, ਹਾਏ ਹਾਏ ਕਰਦਾ ਰਿਹਾ। ਬੀਬੀ ਰਜਨੀ ਕਹਿੰਦੀ, ਪਿਤਾ ਦੇਖ, ਤੂੰ ਘਰੋਂ ਨਿਕਲ ਚੁੱਕਿਆ ਹੈ, ਤੇਰਾ ਘਰ-ਬਾਰ ਸਭ ਬੇਕਾਰ ਹੋ ਗਿਆ। ਆਹ ਦੇਖ ਮੇਰੇ ਮਹਿਲ ਉਸਾਰ ਦਿੱਤੇ ਮੇਰੇ ਭਰੋਸੇ ਨੇ। ਆ ਹੁਣ ਪਿਤਾ ਮੇਰੇ ਕੋਲ ਰਹਿ, ਤੈਨੂੰ ਕਿਤੇ ਗੁਰੂ ਕੇ ਲੰਗਰ ਵਿੱਚ ਨਹੀਂ ਜਾਣ ਦਿੰਦੀ, ਤੈਨੂੰ ਲੰਗਰ ਮੈਂ ਛਕਾਊਂ, ਮੈਂ ਆਪਣੀ ਮਾਤਾ ਨੂੰ ਵੀ ਲਿਆਉਂਗੀ। ਇਸ ਤਰ੍ਹਾਂ ਸਤਸੰਗ ਬੀਬੀ ਰਜਨੀ ਨੇ ਫਿਰ ਦੁਨੀ ਚੰਦ ਨੂੰ ਆਪਣੇ ਕੋਲ ਰੱਖਿਆ ਤੇ ਹਰ ਰੋਜ਼ ਗੁਰੂ ਕੇ ਦਰਸ਼ਨ ਕਰਨ ਵਾਸਤੇ ਜਾਂਦੀ ਹੈ, ਜਾ ਕੇ ਲੰਗਰ ਵਿੱਚ ਸੇਵਾ ਕਰਦੀ ਹੈ, ਪ੍ਰਸ਼ਾਦੇ ਪਕਾਉਂਦੀ ਹੈ, ਸੇਵਾ ਕਰਦੀ ਹੈ। ਸੋ ਇਹ ਸੀ ਬੀਬੀ ਰਜਨੀ ਦਾ ਇਤਿਹਾਸ ਜੋ ਆਪਾਂ ਸੰਗਤਾਂ ਨਾਲ ਸਾਂਝਾ ਕੀਤਾ। ਸਾਧ ਸੰਗਤ, ਭਰੋਸੇ ਵਾਲਿਆਂ ਦੇ ਬੇੜੇ ਸਤਿਗੁਰੂ ਹਮੇਸ਼ਾ ਵਾਸਤੇ ਪਾਰ ਕਰਦਾ ਹੈ। ਆਓ ਹੁਣ ਸਮਾਂ ਹੋ ਗਿਆ, ਗ੍ਰੰਥ ਸਾਹਿਬ ਦੇ ਪਾਠ ਕਰ ਦਈਏ ਸਮਾਪਤੀ। ਵਾਹਿਗੁਰੂ।